ਦਸੂਹਾ ਦੇ ਹਾਜੀਪੁਰ ਚੌਂਕ ਨੇੜੇ ਵਾਪਰਿਆ ਸੜਕ ਹਾਦਸਾ, ਜਿਸ ਵਿੱਚ ਸਕੂਟਰ ਸਵਾਰ ਦੀ ਮੌਤ ਦੀ ਖਬਰ ਨਿਕਲ ਕੇ ਸਾਹਮਣੇ ਆਈ ਆ। ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਦਸੂਹਾ ਤੇ ਹਾਜੀਪੁਰ ਚੌਂਕ ਤੇ ਬੀਤੀ ਦਿਨੀ ਸ਼ਾਮ ਕਰੀਬ ਕੁਝ ਛੇ ਵਜੇ ਦੇ ਵਾਪਰਿਆ ਇਸ ਸੜਕ ਹਾਦਸੇ ਵਿੱਚ ਟਿੱਪਰ ਦੀ ਲਪੇਟ 'ਚ ਆਉਣ ਦੇ ਨਾਲ ਸਕੂਟਰ ਸਵਾਰ ਦੀ ਮੌਤ ਦੀ ਖਬਰ ਜਿਹੜੀ ਆ ਉਹ ਨਿਕਲ ਕੇ ਸਾਹਮਣੇ ਆਈ ਸੀ ਅਤੇ ਦਸੂਹਾ ਪੁਲਿਸ ਦੀ ਟੀਮ ਦੇ ਮੌਕੇ ਤੇ ਪਹੁੰਚ ਕੇ ਵਾਹਨਾਂ ਨੂੰ ਕਬਜ਼ੇ 'ਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਆ।
ਕੀ ਹੋਇਆ?
ਇਹ ਨਾ ਗੱਡੀ ਜਿਹੜੀ ਜਲੰਧਰ ਵੱਲੋਂ ਆ ਰਹੀ ਸੀਗੀ, ਬਜਰੀ ਲੈਣ ਜਾਣਾ ਸੀ ਹਾਜੀਪੁਰ, ਤੇ ਇਹ ਉੱਥੋਂ ਹਾਜੀਪੁਰ ਨੂੰ ਮੁੜਨਾ ਸੀ ਤੇ ਮੈਂ ਕੋ ਰੈੱਡ ਬੱਤੀ ਹੋ ਗਈ, ਮੈਂ ਨਹੀਂ ਸੀਟੀ ਮਾਰੀ, ਇਹਨੇ ਆਪ ਹੀ ਗੱਡੀ ਰੋਕ ਲਈ।
ਸਰ? ਹਾਂਜੀ। ਹਾਂ।
ਇਹਨੇ ਰੋਕ ਲਈ, ਇਹ ਤੋਂ ਜਦੋਂ ਟ੍ਰੈਫਿਕ ਚੱਲ ਪਈ ਏ, ਇਹਨੇ ਫਿਰ ਦੇਖਿਆ ਵੀ ਇਹ ਤਾਂ ਜਾਮ ਲੱਗ ਗਿਆ ਤੇ ਇਹਨੇ ਜਿਹੜੀ ਗੱਡੀ ਇੱਧਰ ਨੂੰ ਘੁਮਾ ਲਈ ਤੇ ਉਹ ਜਿਹੜਾ ਸਕੂਟੀ ਵਾਲਾ ਉਹ ਇਹਨੂੰ ਕ੍ਰੋਸ ਕਰਕੇ ਜਾਣ ਲੱਗਾ ਸੀ ਸੜਕੇ ਬੱਸ ਤੋਂ ਪਾਰ, ਤੇ ਇਹਦੇ ਅੱਗੇ ਆ ਗਿਆ। ਇਹਨੇ ਵੇਖਿਆ ਨਹੀਂ, ਇੱਥੋਂ ਤੱਕ ਖਿੱਚ ਕੇ ਲੈ ਕੇ ਆ ਗਿਆ ਇੱਥੋਂ ਤੱਕ। ਇੰਨੀ ਆਵਾਜ਼ ਆਈ ਹੈ, ਕੱਚ ਕੱਚ ਕੱਚ, ਰੌਲਾ ਵੀ ਪਾਇਆ ਪਰ ਇਹਨੇ ਸੁਣਿਆ ਕੱਖ ਕੁਛ ਨਹੀਂ ਸੁਣਿਆ ਇਹਨੇ।
ਹੂੰ। ਠੀਕ ਹੈ, ਤੇ ਬੰਦੇ ਬੰਦੇ ਦਾ ਕੀ ਬਣਿਆ?
ਬੰਦਾ ਤੇ ਵਿਚਾਰਾ ਮਰ ਗਿਆ, ਦਾ ਸਿਰ ਵਿਚਾਰੇ ਦਾ ਸਾਰਾ ਅਮ, ਪ- ਪਚਲ ਗਿਆ ਸਾਰਾ।
ਉਹਦੀ ਪਹਿਚਾਣ ਪਹਿਚਾਣ ਹੋਈ ਕੋਈ?
ਨਹੀਂ, ਅਜੇ ਨਹੀਂ, ਅਜੇ ਅਸੀਂ ਦੇਖਣਾ ਜੇ ਤੇ ਸਕੂਟੀ ਤੋਂ ਕਾਗਜ਼ ਪੱਤਰ ਕੱਢਾਂਗੇ ਜਾਂ ਉਹਦਾ ਕੋਈ ਜੇਬ 'ਚ ਦੇਖਦੇ ਕੋਈ ਆਧਾਰ ਕਾਰਡ, ਕੋਈ ਪ੍ਰੂਫ ਹੋਏਗਾ, ਫੇਰ ਹੀ ਪਤਾ ਲੱਗਣਾ ਕਿੱਥੋਂ ਦਾ ਰਹਿਣ ਵਾਲਾ।